ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜੋ ਕਹਿੰਦੇ ਨੇ ਕਿ ਅਸੀਂ ਤਾਂ ਅਰਦਾਸਾਂ ਕਰ ਕਰ ਥੱਕ ਗਏ ਹਾਂ, ਸਾਡੀਆਂ ਅਰਦਾਸਾਂ, ਬੇਨਤੀਆਂ, ਸਾਡੇ ਮਨ ਦੀਆਂ ਇੱਛਾਵਾਂ ਪੂਰੀਆਂ ਨਹੀਂ ਹੋ ਰਹੀਆਂ, ਤਾਂ ਉਹ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਸਾਧ ਸੰਗਤ ਜੀ, ਗੁਰੂ ਇਤਿਹਾਸ ਦੀ ਇੱਕ ਸਾਖੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਸਾਖੀ ਤੋਂ ਸਾਨੂੰ ਬਹੁਤ ਵੱਡੀ ਸਿੱਖਿਆ ਮਿਲੇਗੀ। ਇਹ ਸਾਖੀ ਸੁਣਨ ਤੋਂ ਬਾਅਦ ਪਤਾ ਲੱਗੇਗਾ ਕਿ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਕਿੰਨੇ ਦਿਆਲੂ ਨੇ। ਜਦੋਂ ਤਰਸਦੇ ਘਰ ਦੇ ਵਿੱਚ ਆਉਂਦੇ ਨੇ ਤਾਂ ਆਪਣੇ ਪਿਆਰਿਆਂ ਦੇ ਉੱਤੇ ਕਿੰਜ ਮਿਹਰਬਾਨ ਹੁੰਦੇ ਨੇ ਅਤੇ ਗੁਰੂ ਦੀ ਖੁਸ਼ੀ, ਗੁਰੂ ਦੀ ਮਿਹਰ ਹਾਸਲ ਕਰਨ ਦਾ ਤਰੀਕਾ ਵੀ ਸਾਨੂੰ ਇਸੇ ਸਾਖੀ ਦੇ ਵਿੱਚੋਂ ਮਿਲ ਜਾਣਾ ਹੈ। ਇਹ ਸਾਖੀ ਤੁਹਾਨੂੰ ਅਸੀਂ ਸ਼ਾਰਟ ਦੇ ਵਿੱਚ ਸੁਣਾਵਾਂਗੇ, ਇਸ ਨੂੰ ਧਿਆਨ ਨਾਲ ਜ਼ਰੂਰ ਸੁਣਨਾ। ਇਹ ਸਾਖੀ ਮੇਰੇ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਮੇਂ ਦੀ ਹੈ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸਮੇਂ ਦੇ ਵਿੱਚ ਇੱਕ ਪਤੀ ਪਤਨੀ ਹੋਏ, ਜਿਨ੍ਹਾਂ ਦੇ ਘਰ ਦੇ ਵਿੱਚ ਅੰਤਾਂ ਦੀ ਗਰੀਬੀ ਅਤੇ ਘਰ ਕੋਈ ਔਲਾਦ ਵੀ ਨਹੀਂ ਹੈ। ਉਹ ਮਨੁੱਖ ਦੀ ਪਤਨੀ ਉਹ ਅੱਖਾਂ ਤੋਂ ਦੇਖ ਵੀ ਨਹੀਂ ਸਕਦੀ। ਭਾਵ ਕਿ ਘਰ ਦੇ ਵਿੱਚ ਦੁੱਖ, ਰੋਗ, ਗਰੀਬੀ ਅਤੇ ਘਰ ਦੇ ਵਿੱਚ ਔਲਾਦ ਵੀ ਨਹੀਂ ਹੈ। ਬੜੇ ਦੁਖੀ, ਬੜੇ ਪਰੇਸ਼ਾਨ ਨੇ। ਥਾਂ ਥਾਂ ਤੇ ਜਾ ਕੇ ਮੱਥਾ ਟੇਕਿਆ, ਜਿੱਥੇ ਕਿਸੇ ਨੇ ਵੀ ਕਿਹਾ ਉੱਥੇ ਹੀ ਚਲੇ ਗਏ, ਪਰ ਕਿਸੇ ਪਾਸੋਂ ਗੱਲ ਨਾ ਬਣੀ। ਕਹਿੰਦੇ ਇੱਕ ਦਿਨ ਪਤਾ ਨਹੀਂ ਕੋਈ ਪੂਰਬਲੇ ਕਰਮ ਜਾਗੇ, ਉਹਨਾਂ ਦਾ ਮੇਲ ਇੱਕ ਗੁਰਮੁਖ ਪਿਆਰੇ ਦੇ ਨਾਲ ਹੋ ਗਿਆ। ਮੇਰੇ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਸਿੱਖ ਦੇ ਨਾਲ ਮੇਲ ਹੋ ਗਿਆ। ਕਹਿੰਦੇ ਕਿ ਉਹ ਸਿੱਖ ਨੇ ਸਿੱਧਾ ਰਾਹ ਦੱਸ ਦਿੱਤਾ। ਸਿੱਖ ਨੇ ਕਿਹਾ ਕਿ ਭਾਈ, ਜੇਕਰ ਆਪਣੀ ਜ਼ਿੰਦਗੀ ਦੇ ਦੁੱਖ ਦੂਰ ਕਰਾਉਣੇ ਹਨ, ਫਿਰ ਮੇਰੇ ਦਸਵੇਂ ਪਾਤਸ਼ਾਹ ਜੀ ਦੇ ਦਰ ਤੇ ਚਲੇ ਜਾਓ। ਦਸਵੇਂ ਪਾਤਸ਼ਾਹ ਜੀ ਦੀ ਖੁਸ਼ੀ ਮਿਲ ਗਈ ਤਾਂ ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਕੱਟੇ ਜਾਣਗੇ। ਕਹਿੰਦੇ ਉਹ ਪਤੀ ਪਤਨੀ ਕਹਿਣ ਲੱਗੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਖੁਸ਼ੀ ਕਿੰਜ ਮਿਲੇਗੀ? ਕਹਿੰਦੇ ਉਹ ਸਿੱਖ ਨੇ ਸਿਰੇ ਦੀ ਗੱਲ ਦੱਸ ਦਿੱਤੀ। ਕਹਿਣ ਲੱਗਾ ਕਿ ਜਾਓ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਜਾਓ, ਜਾ ਕੇ ਮਨ ਲਾ ਕੇ ਸੇਵਾ ਕਰਨੀ ਹੈ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਸੰਗਤ ਦੀ ਸੇਵਾ ਕਰਨ ਵਾਲਿਆਂ ਦੇ ਉੱਤੇ ਖੁਸ਼ ਹੁੰਦੇ ਨੇ। ਪਰ ਯਾਦ ਰੱਖਿਓ, ਇੱਧਰ ਉੱਧਰ ਦੀਆਂ ਗੱਲਾਂ ਨਹੀਂ ਕਰਨੀਆਂ, ਮਨ ਲਾ ਕੇ ਸੇਵਾ ਕਰਿਓ, ਖੁਦ ਗੁਰੂ ਪਾਸ ਨਾ ਜਾਇਓ। ਜਿਸ ਦਿਨ ਸਤਿਗੁਰ ਸੱਚੇ ਪਾਤਸ਼ਾਹ ਤੁਹਾਡੀ ਸੇਵਾ ਤੋਂ ਖੁਸ਼ ਹੋ ਗਏ, ਉਹਨਾਂ ਨੇ ਆਪੇ ਹੀ ਤੁਹਾਨੂੰ ਆਪਣੇ ਕੋਲ ਬੁਲਾ ਲੈਣਾ ਹੈ। ਜਿੰਨੀ ਦੇਰ ਤੱਕ ਬੁਲਾਉਣ ਨਾ, ਉਨੀ ਦੇਰ ਤੱਕ ਮਨ ਲਾ ਕੇ ਸੇਵਾ ਕਰਿਓ।
ਕਹਿੰਦੇ ਕਿ ਉਹ ਦੋਵੇਂ ਪਤੀ ਪਤਨੀ ਨੇ ਉਸ ਸਿੱਖ ਦਾ ਧੰਨਵਾਦ ਕੀਤਾ ਅਤੇ ਅਗਲੇ ਹੀ ਦਿਨ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਪਹੁੰਚ ਗਏ। ਕਹਿੰਦੇ ਉੱਥੇ ਜਾ ਕੇ ਲੰਗਰ ਘਰ ਦੇ ਵਿੱਚ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਉਹ ਭਾਈ ਸਾਹਿਬ ਆਪ ਉਹ ਲੰਗਰ ਦੇ ਵਿੱਚ ਲੰਗਰ ਪਕਾਉਣ ਦੀ ਸੇਵਾ ਕਰਿਆ ਕਰਨ। ਕਹਿੰਦੇ ਉਹ ਮਨੁੱਖ ਭੱਜ ਭੱਜ ਕੇ ਸੰਗਤ ਦੀ ਸੇਵਾ ਕਰੇ ਅਤੇ ਇੱਧਰ ਉਹ ਬੀਬੀ ਦੇਖ ਨਹੀਂ ਸਕਦੀ ਸੀ, ਇਸ ਕਰਕੇ ਉਹਨੇ ਬਰਤਨਾਂ ਦੀ ਸੇਵਾ ਲੈ ਲਈ। ਕਹਿੰਦੇ ਸਾਰਾ ਦਿਨ ਮਨ ਦੇ ਵਿੱਚ ਸਿਮਰਨ ਅਤੇ ਹੱਥੀਂ ਸੇਵਾ ਕਰਦੇ ਰਹਿਣਾ, ਕਿਸੇ ਦੇ ਨਾਲ ਕੋਈ ਗੱਲਬਾਤ ਨਹੀਂ ਕਰਦੇ ਸਨ। ਹੌਲੀ ਹੌਲੀ ਉਹਨਾਂ ਦੋਵਾਂ ਜੀਆਂ ਦੀ ਚਰਚਾ ਸੰਗਤ ਦੇ ਵਿੱਚ ਹੋਣ ਲੱਗੀ। ਸੇਵਾਦਾਰਾਂ ਦੇ ਕੋਲ ਗੱਲ ਪਹੁੰਚ ਗਈ ਕਿ ਜੋ ਦੋ ਜੀਅ ਆਏ ਨੇ, ਬੜਾ ਮਨ ਲਾ ਕੇ ਸੇਵਾ ਕਰਦੇ ਨੇ, ਕਿਸੇ ਦੇ ਨਾਲ ਗੱਲਬਾਤ ਨਹੀਂ ਕਰਦੇ, ਸਾਰਾ ਦਿਨ ਸਿਮਰਨ ਕਰਦਿਆਂ ਕਰਦਿਆਂ ਸੇਵਾ ਕਰਦੇ ਰਹਿੰਦੇ ਨੇ। ਕਹਿੰਦੇ ਸੇਵਾਦਾਰਾਂ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਦੱਸਿਆ। ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਬੁਲਾਵਾ ਭੇਜਿਆ, ਕਿਹਾ ਤੇ ਜਾਓ ਉਹਨਾਂ ਨੂੰ ਬੁਲਾ ਕੇ ਲੈ ਕੇ ਆਓ। ਕਹਿੰਦੇ ਜਦ ਕਿਸੇ ਸੇਵਾਦਾਰ ਨੇ ਆ ਕੇ ਉਹ ਪਤੀ ਪਤਨੀ ਨੂੰ ਦੱਸਿਆ ਕਿ ਭਾਈ ਤੁਹਾਨੂੰ ਕਲਗੀਧਰ ਪਾਤਸ਼ਾਹ ਜੀ ਨੇ ਬੁਲਾਇਆ ਹੈ, ਤਾਂ ਕਹਿੰਦੇ ਦੋਵਾਂ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਸਮਝ ਗਏ ਕਿ ਸਾਡੇ ਤਾਂ ਭਾਗ ਖੁੱਲ੍ਹ ਗਏ ਨੇ, ਜਿਵੇਂ ਸਿੱਖ ਨੇ ਕਿਹਾ ਸੀ ਉਹ ਵੇਲਾ ਆ ਗਿਆ ਹੈ। ਸਿੱਖ ਨੇ ਕਿਹਾ ਸੀ ਕਿ ਸਤਿਗੁਰ ਸੱਚੇ ਪਾਤਸ਼ਾਹ ਤੁਹਾਡੀ ਸੇਵਾ ਤੋਂ ਖੁਸ਼ ਹੋਏ ਆਪ ਬੁਲਾਉਣਗੇ, ਹੁਣ ਪਾਤਸ਼ਾਹ ਨੇ ਆਪ ਬੁਲਾ ਲਿਆ ਹੈ, ਜ਼ਰੂਰ ਸਾਡੀ ਜ਼ਿੰਦਗੀ ਦੇ ਦੁੱਖ ਦੂਰ ਕਰਨਗੇ, ਸਾਨੂੰ ਪੁੱਛਣਗੇ ਤੁਹਾਨੂੰ ਕੀ ਚਾਹੀਦਾ ਹੈ। ਤਾਂ ਕਹਿੰਦੇ ਉਹ ਮਨੁੱਖ ਆਪਣੀ ਪਤਨੀ ਨੂੰ ਕਹਿਣ ਲੱਗਾ ਕਿ ਭਾਗਵਾਨੇ, ਹੁਣ ਆਪਾਂ ਕੋਈ ਚੀਜ਼ ਆਪਣੇ ਘਰ ਦੇ ਵਿੱਚੋਂ ਰਹਿਣ ਨਹੀਂ ਦੇਣੀ, ਸਭ ਕੁਝ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਤੋਂ ਮੰਗ ਲੈਣਾ ਹੈ। ਪਤਨੀ ਕਹਿਣ ਲੱਗੀ ਕਿ ਤੁਸੀਂ ਚੁੱਪ ਕੀਤੇ ਰਹੋ, ਜੇ ਜੋ ਮੰਗਣਾ ਹੈ ਮੈਂ ਮੰਗ ਲਵਾਂਗੀ, ਮੈਨੂੰ ਪਤਾ ਹੈ ਕੀ ਮੰਗਣਾ ਹੈ। ਕਹਿੰਦੇ ਉਹ ਮਨੁੱਖ ਮਨ ਵਿੱਚ ਸੋਚਣ ਲੱਗਾ ਕਿ ਇਹ ਕਿਤੇ ਕੋਈ ਚੀਜ਼ ਛੱਡੇ ਨਾ, ਕੋਈ ਚੀਜ਼ ਛੱਡ ਨਾ ਦੇਵੇ। ਉਹਨੇ ਕਿਹਾ ਕਿ ਭਾਗਵਾਨੇ, ਮੈਂ ਮੰਗ ਲਵਾਂਗਾ। ਪਰ ਕਹਿੰਦੇ ਉਹ ਪਤਨੀ ਜਿੱਦ ਕਰਨ ਲੱਗੀ, ਕਹਿਣ ਲੱਗੀ ਮੈਨੂੰ ਭਾਵੇਂ ਕਲਗੀਧਰ ਪਾਤਸ਼ਾਹ ਜੀ ਦੇ ਸਾਹਮਣੇ ਜਾ ਕੇ ਤੁਹਾਡੇ ਨਾਲ ਝਗੜਾ ਹੀ ਕਿਉਂ ਨਾ ਕਰਨਾ ਪਵੇ, ਪਰ ਮੰਗਣਾ ਤਾਂ ਮੈਂ ਹੀ ਹੈ। ਕਹਿੰਦੇ ਉਧਰ ਚੋਜੀ ਪ੍ਰੀਤਮ ਅੰਤਰਜਾਮੀ ਪਾਤਸ਼ਾਹ ਸਭ ਕੁਝ ਜਾਣਦੇ ਨੇ। ਜਦੋਂ ਇਹ ਪਤੀ ਪਤਨੀ ਦਰਬਾਰ ਦੇ ਵਿੱਚ ਆਏ ਤਾਂ ਪਾਤਸ਼ਾਹ ਨੇ ਕਿਹਾ ਕਿ ਭਾਈ, ਅਸੀਂ ਤੁਹਾਡੀ ਸੇਵਾ ਤੋਂ ਬਹੁਤ ਖੁਸ਼ ਹਾਂ, ਤੁਸੀਂ ਸੰਗਤ ਦੀ ਸੇਵਾ ਬੜੀ ਭੱਜ ਭੱਜ ਕੇ ਬੜਾ ਮਨ ਲਾ ਕੇ ਕਰ ਰਹੇ ਹੋ, ਤਾਂ ਅਸੀਂ ਤੁਹਾਡੇ ਤੋਂ ਖੁਸ਼ ਹਾਂ, ਦੱਸੋ ਤੁਹਾਨੂੰ ਕੀ ਚਾਹੀਦਾ ਹੈ, ਕਿਹੜੀ ਭਾਵਨਾ ਦੇ ਨਾਲ ਸੇਵਾ ਕਰ ਰਹੇ ਹੋ। ਕਹਿੰਦੇ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਨੇ ਇਹ ਕਿਹਾ ਕਿ ਜੋ ਮੰਗਣਾ ਹੈ ਮੰਗੋ, ਤਾਂ ਕਹਿੰਦੇ ਪਤਨੀ ਨੇ ਆਪਣੇ ਪਤੀ ਵੱਲ ਵੇਖਿਆ।
ਮੈਂ ਹੀ ਮੰਗਣਾ ਹੈ। ਤਾਂ ਪਤੀ ਕਹਿਣ ਲੱਗਾ, ਸਤਿਗੁਰ ਸੱਚੇ ਪਾਤਸ਼ਾਹ, ਜੋ ਵੀ ਮੰਗਣਾ ਹੈ ਮੇਰੀ ਘਰਵਾਲੀ ਤੁਹਾਡੇ ਤੋਂ ਮੰਗੇਗੀ। ਕਹਿੰਦੇ ਅੰਤਰਜਾਮੀ ਪਾਤਸ਼ਾਹ ਕਹਿਣ ਲੱਗੇ ਕਿ ਭਾਈ ਪੁਰਖ, ਜੇ ਤਾਂ ਤੂੰ ਮੰਗਿਆ ਤੇਰੇ ਕੋਲ ਬਹੁਤ ਮੌਕੇ ਨੇ, ਪਰ ਜੇ ਤੇਰੀ ਪਤਨੀ ਨੇ ਮੰਗਿਆ ਇਹਨੂੰ ਇੱਕੋ ਹੀ ਮੌਕਾ ਦੇਵਾਂਗਾ। ਇੱਕੋ ਮੌਕੇ ਦੇ ਵਿੱਚ, ਇੱਕੋ ਲਾਈਨ ਦੇ ਵਿੱਚ ਇਹਨੂੰ ਸਭ ਕੁਝ ਮੰਗਣਾ ਪੈਣਾ ਹੈ, ਦੂਜੀ ਵਾਰ ਕੋਈ ਬਚਨ ਨਹੀਂ ਹੋਵੇਗਾ। ਕਹਿੰਦੇ ਹੁਣ ਪਤਨੀ ਨੇ ਆਪਣੇ ਪਤੀ ਵੱਲ ਦੇਖਿਆ ਕਿ ਭਾਗਵਾਨੇ ਮੈਂ ਮੰਗ ਲਵਾਂ, ਪਰ ਪਤਨੀ ਤਾਂ ਆਪਦੀ ਜਿੱਦ ਤੇ ਅੜੀ ਸੀ। ਉਹ ਕਹਿਣ ਲੱਗੀ ਕਿ ਮੈਂ ਹੀ ਮੰਗਾਂਗੀ। ਪਾਤਸ਼ਾਹ ਨੇ ਕਿਹਾ ਕਿ ਚਲੋ ਫਿਰ ਠੀਕ ਹੈ, ਦੱਸੋ ਤੁਹਾਨੂੰ ਕੀ ਚਾਹੀਦਾ ਹੈ। ਉਹ ਬੀਬੀ ਦਾ ਨਾਮ ਗੁਰ ਇਤਿਹਾਸ ਦੇ ਵਿੱਚ ਭਿੱਖਾਂ ਆਇਆ ਹੈ। ਕਹਿੰਦੇ ਉਹ ਬੀਬੀ ਕਹਿਣ ਲੱਗੀ ਕਿ ਬੇਨਤੀ ਹੈ ਗੁਰੂ ਅੱਗੇ ਭਿੱਖਾਂ, ਸੋਨੇ ਦੀ ਮਧਾਣੀ ਹੋਵੇ, ਦੁੱਧ ਰਿੜਕਦੀ ਦੇਖਾਂ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਬੀਬੀ ਭਿੱਖਾਂ ਦੀ ਇਹ ਮੰਗ ਸੁਣ ਕੇ ਬੜੇ ਖੁਸ਼ ਹੋਏ, ਕਿਉਂਕਿ ਅੰਤਰਜਾਮੀ ਪਾਤਸ਼ਾਹ ਸਮਝ ਗਏ ਇਹਨੇ ਤਾਂ ਇੱਕੋ ਲਾਈਨ ਦੇ ਵਿੱਚ ਸਭ ਕੁਝ ਮੰਗ ਲਿਆ ਹੈ, ਹੁਣ ਸੋਨੇ ਦੀ ਮਧਾਣੀ ਤਾਂ ਉਸੇ ਘਰ ਦੇ ਵਿੱਚ ਹੋਵੇਗੀ ਜਿਹੜਾ ਅੰਤਰ ਦਾ ਅਮੀਰ ਹੋਵੇਗਾ। ਭਾਵ ਕਿ ਇਹਨੇ ਅਮੀਰੀ ਵੀ ਮੰਗ ਲਈ। ਜੇ ਆਪਣੀ ਨੂੰਹ ਨੂੰ ਦੁੱਧ ਰਿੜਕਦੀ ਵੇਖਣਾ ਹੈ ਤਾਂ ਪਹਿਲਾਂ ਪੁੱਤ ਹੋਵੇਗਾ, ਫਿਰ ਹੀ ਘਰ ਦੇ ਵਿੱਚ ਨੂੰਹ ਆਵੇਗੀ। ਅਤੇ ਨਾਲ ਇਹ ਵੀ ਕਹਿ ਦਿੱਤਾ, ਨੂੰਹ ਨੂੰ ਦੁੱਧ ਰਿੜਕਦੀ ਵੇਖਾਂ, ਇਹਦੀਆਂ ਅੱਖਾਂ ਦੀ ਜੋਤ ਹੋਵੇਗੀ, ਫਿਰ ਹੀ ਇਹ ਆਪਣੀ ਨੂੰਹ ਨੂੰ ਵੇਖੇਗੀ। ਭਾਵ ਕਿ ਇੱਕੋ ਲਾਈਨ ਦੇ ਵਿੱਚ ਅੱਖਾਂ ਦੀ ਜੋਤ ਵੀ ਮੰਗ ਲਈ, ਅਮੀਰੀ ਵੀ ਮੰਗ ਲਈ ਅਤੇ ਆਪਣੇ ਲਈ ਪੁੱਤ ਵੀ ਮੰਗ ਲਿਆ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਬੜੇ ਖੁਸ਼ ਹੋਏ ਅਤੇ ਕਿਹਾ ਕਿ ਬੀਬੀ ਕੀ ਮੰਗਿਆ ਫਿਰ ਕਹਿ। ਕਹਿੰਦੇ ਜਦੋਂ ਪਾਤਸ਼ਾਹ ਨੇ ਇੰਜ ਕਿਹਾ ਤਾਂ ਫਿਰ ਬੀਬੀ ਭਿੱਖਾਂ ਨੇ ਅੱਗੋਂ ਕਿਹਾ, ਬੀਬੀ ਭਿੱਖਾਂ ਕਹਿਣ ਲੱਗੀ, ਬੇਨਤੀ ਗੁਰੂ ਅੱਗੇ ਭਿੱਖਾਂ ਦੀ, ਸੋਨੇ ਦੀ ਮਧਾਣੀ ਹੋਵੇ, ਨੂੰਹ ਦੁੱਧ ਰਿੜਕਦੀ ਵੇਖਾਂ, ਚੁਬਾਰੇ 'ਚ ਪੰਘੂੜਾ ਹੋਵੇ, ਪੋਤਾ ਖੇਡਦਾ ਵੇਖਾਂ। ਅੱਗੋਂ ਪੁੱਤ ਦਾ ਪੁੱਤ ਵੀ ਮੰਗ ਲਿਆ ਤੇ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਕਹਿਣ ਲੱਗੇ, ਬੀਬੀ ਤੈਨੂੰ ਇੱਕ ਮੌਕਾ ਦਿੱਤਾ ਸੀ। ਕਹਿੰਦੇ ਉਹ ਬੀਬੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਪਾਤਸ਼ਾਹ ਤੁਸੀਂ ਹੀ ਕਿਹਾ ਸੀ ਦੁਬਾਰਾ ਬੋਲ, ਤੁਸੀਂ ਮੈਨੂੰ ਦੁਬਾਰਾ ਮੌਕਾ ਦਿੱਤਾ, ਫਿਰ ਮੈਂ ਇਹ ਮੌਕਾ ਹੱਥੋਂ ਕਿੰਜ ਜਾਣ ਦਿੰਦੀ। ਕਿ ਅੰਤਰਜਾਮੀ ਪਾਤਸ਼ਾਹ ਉਹਨਾਂ ਦੀ ਸੇਵਾ ਤੋਂ, ਉਹਨਾਂ ਦੀ ਭਾਵਨਾ ਤੋਂ ਇੰਨੇ ਖੁਸ਼ ਹੋ ਗਏ ਕਿ 3 ਵਾਰ ਕਹਿ ਦਿੱਤਾ, ਨਿਹਾਲ ਨਿਹਾਲ ਨਿਹਾਲ, ਭਾਵ ਕਿ ਸਭ ਕੁਝ ਉਹਨਾਂ ਦੀ ਝੋਲੀ ਦੇ ਵਿੱਚ ਪਾ ਦਿੱਤਾ। ਸੋ ਸੰਗਤ ਜੀ, ਆਪਾਂ ਇਹ ਸਾਖੀ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਹੈ ਕਿ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਪਾਤਸ਼ਾਹ ਦਿਆਲਤਾ ਦੇ ਘਰ ਦੇ ਵਿੱਚ ਆ ਜਾਣ, ਤਰਸ ਦੇ ਕੇ ਘਰ ਦੇ ਵਿੱਚ ਆ ਜਾਣ ਤੇ ਜਦੋਂ ਖੁਸ਼ੀ ਦੇ ਘਰ ਦੇ ਵਿੱਚ ਆ ਜਾਣ ਤਾਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਐਸੀਆਂ ਮਿਹਰਾਂ ਕਰਦੇ ਨੇ ਕਿ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਇਸ ਕਰਕੇ ਸਬਰ ਦੇ ਨਾਲ, ਭਰੋਸੇ ਦੇ ਨਾਲ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਤੋਂ ਮੰਗਣਾ ਹੈ ਅਤੇ ਗੁਰੂ ਤੋਂ ਜਦੋਂ ਮੰਗਣਾ ਹੈ, ਗੁਰੂ ਅੱਗੇ ਇਹ ਭੇਟਾ ਜ਼ਰੂਰ ਲੈ ਕੇ ਜਾਓ। ਇੱਕ ਤਾਂ ਭਰੋਸੇ ਦੀ ਭੇਟਾ, ਦੂਸਰੀ ਸੰਗਤ ਦੀ ਸੇਵਾ ਜਾ ਕੇ ਕਰੋ। ਸੇਵਾ ਕਿੰਜ ਕਰਨੀ ਹੈ? ਸਿਮਰਨ ਕਰਦਿਆਂ ਹੋਇਆਂ। ਸਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਜੋ ਹੋ ਸਕਦਾ ਹੈ ਰੋਜ਼ ਗੁਰੂ ਘਰ ਜਾ ਕੇ ਸੇਵਾ ਕਰਦੇ ਹੋਣ, ਪਰ ਸਾਡਾ ਸੇਵਾ ਕਰਨ ਦਾ ਤਰੀਕਾ ਗਲਤ ਹੈ। ਅਸੀਂ ਗੱਲਾਂ ਕਰਦੇ ਕਰਦੇ ਸੇਵਾ ਕਰਦੇ ਹਾਂ। ਕਈ ਵਾਰ ਆਪਾਂ ਲੰਗਰਾਂ ਦੇ ਵਿੱਚ ਬੀਬੀਆਂ ਨੂੰ ਦੇਖਦੇ ਹਾਂ, ਉਹ ਲੰਗਰ ਦੀ ਸੇਵਾ ਕਰ ਰਹੀਆਂ ਹੁੰਦੀਆਂ ਨੇ, ਨਾਲ ਨਾਲ ਕਿਸੇ ਨਾ ਕਿਸੇ ਬੀਬੀ ਦੀ ਗੱਲ ਵੀ ਕਰ ਰਹੀਆਂ ਹੁੰਦੀਆਂ ਨੇ। ਭਾਵ ਕਿ ਅਸੀਂ ਕਈ ਵਾਰ ਲੰਗਰ ਦੀ ਸੇਵਾ ਕਰਨ ਲੱਗਿਆਂ ਕਿਸੇ ਦੀ ਨਿੰਦਿਆ ਚੁਗਲੀ ਕਰਨ ਲੱਗ ਜਾਂਦੇ ਹਾਂ। ਇਹ ਸਾਡੇ 'ਚ ਕਮੀਆਂ ਹਨ, ਪਰਹੇਜ਼ ਨਹੀਂ ਕਰਦੇ ਹਾਂ, ਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਉਹੀ ਸੇਵਾ ਪ੍ਰਵਾਨ ਹੈ ਜਿਹੜੀ ਸਿਮਰਨ ਕਰਕੇ ਕੀਤੀ ਹੋਵੇ। ਬਸ ਇਹ ਜੁਗਤੀ ਸਾਨੂੰ ਇਸ ਸਾਖੀ ਦੇ ਵਿੱਚੋਂ ਮਿਲ ਗਈ ਹੈ। ਜੇ ਗੁਰੂ ਦੀ ਖੁਸ਼ੀ ਹਾਸਲ ਕਰਨੀ ਹੈ ਤਾਂ ਪਹਿਲਾਂ ਤਾਂ ਪੂਰੇ ਭਰੋਸੇ ਦੇ ਨਾਲ ਗੁਰੂ ਦੇ ਕੋਲ ਜਾਣਾ ਹੈ, ਗੁਰੂ ਦੇ ਹੋ ਕੇ ਜਾਣਾ ਹੈ। ਇੱਧਰ ਉੱਧਰ ਦੀਆਂ ਆਸਾਂ ਛੱਡ ਦੇਣੀਆਂ ਨੇ, ਫਿਰ ਜਾ ਕੇ ਗੁਰੂ ਦੀ ਸੰਗਤ ਦੀ ਸੇਵਾ ਕਰਨੀ ਹੈ। ਸੰਗਤ ਦੀ ਸੇਵਾ ਤੋਂ ਸਤਿਗੁਰ ਸੱਚੇ ਪਾਤਸ਼ਾਹ ਬਹੁਤ ਖੁਸ਼ ਹੁੰਦੇ ਨੇ। ਕੋਈ ਮਨ ਲਾ ਕੇ ਸੰਗਤ ਦੀ ਸੇਵਾ ਕਰਕੇ ਤਾਂ ਦੇਖੇ। ਮਹਾਂਪੁਰਖ ਜੀ ਕਹਿੰਦੇ ਹਨ ਕਿ ਜਿਹੜੇ ਸੁੱਖ ਪਦਾਰਥਾਂ ਨੂੰ ਆਪਾਂ ਪ੍ਰਾਪਤ ਕਰਨ ਦੇ ਲਈ ਇੱਧਰ ਉੱਧਰ ਭੱਜੇ ਫਿਰਦੇ ਹਾਂ, ਇਹ ਸੁੱਖ ਪਦਾਰਥ, ਇਹ ਧਨ ਦੌਲਤ ਤਾਂ ਸਾਨੂੰ ਸੰਗਤ ਦੇ ਚਰਨ ਧੂੜ ਤੋਂ ਹੀ ਮਿਲ ਜਾਂਦੀ ਹੈ। ਫਿਰ ਆਪ ਸੋਚੋ, ਜੇ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸੰਗਤ ਦੀ ਚਰਨ ਧੂੜ ਤੋਂ ਸਾਨੂੰ ਇਹ ਚੀਜ਼ਾਂ ਮਿਲ ਸਕਦੀਆਂ ਨੇ, ਜੇ ਸਤਿਗੁਰ ਸੱਚੇ ਪਾਤਸ਼ਾਹ ਦੇ ਸਨਮੁਖ ਹੋ ਗਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਕੀ ਕੀ ਸਾਡੀ ਝੋਲੀ ਦੇ ਵਿੱਚ ਪਾ ਦੇਣਗੇ। ਤਾਂ ਬਸ ਆਓ ਅੱਜ ਤੋਂ ਮਨ ਦੇ ਵਿੱਚ ਇਹ ਪੱਕਾ ਧਾਰ ਲਈਏ ਕਿ ਜੋ ਮੰਗਣਾ ਹੈ ਆਪਣੇ ਗੁਰੂ ਤੋਂ ਮੰਗਣਾ ਹੈ, ਗੁਰੂ ਤੋਂ ਭਰੋਸੇ ਦੇ ਨਾਲ ਮੰਗਣਾ ਹੈ, ਇੱਧਰ ਉੱਧਰ ਦੀ ਆਸ ਛੱਡ ਦੇਣੀ ਹੈ। ਜੇ ਸਾਨੂੰ ਸਮਾਂ ਲੱਗ ਰਿਹਾ ਹੈ ਤਾਂ ਕੋਈ ਚੀਜ਼ ਮਿਲੀ ਨਹੀਂ ਹੈ। ਇਹ ਨਹੀਂ ਕਿ ਗੁਰੂ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਗੁਰੂ ਦਾ ਦਰ ਛੱਡ ਕੇ ਹੋਰ ਪਾਸੇ ਭੱਜ ਗਏ। ਮਹਾਂਪੁਰਖ ਜੀ ਕਹਿੰਦੇ ਹਨ, ਜਿਹਨੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਦਰ ਛੱਡਿਆ, ਉਹ ਬੰਦਾ ਫਿਰ ਧੱਕੇ ਤੋੜੇ ਜੋਗਾ ਹੀ ਰਹਿ ਜਾਂਦਾ ਹੈ। ਸਿੱਖ ਨੂੰ ਜੋ ਵੀ ਮਿਲਣਾ ਹੈ ਉਹ ਆਪਣੇ ਗੁਰੂ ਦੇ ਦਰ ਤੋਂ ਹੀ ਮਿਲਣਾ ਹੈ। ਸਿੱਖ ਭੁੱਲ ਕੇ ਵੀ ਆਪਣੇ ਗੁਰੂ ਦਾ ਦਰ ਨਾ ਛੱਡੇ, ਆਪਣੇ ਗੁਰੂ ਦੇ ਭਰੋਸਾ ਵਿਸ਼ਵਾਸ ਡਗਮਗਾਉਣ ਨਾ ਦੇਵੇ, ਤਾਂ ਸਤਿਗੁਰ ਸੱਚੇ ਪਾਤਸ਼ਾਹ ਐਸੀ ਕਿਰਪਾ ਕਰਦੇ ਨੇ, ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਤੇ ਫਿਰ ਆਓ ਸੰਗਤ ਜੀ, ਆਪਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਤੋਂ ਉਹ ਦਾਤਾਂ ਮੰਗੀਏ, ਉਹ ਚੀਜ਼ਾਂ ਮੰਗੀਏ ਜਿਨ੍ਹਾਂ ਕਰਕੇ ਸਾਨੂੰ ਲੋਕ ਪਰਲੋਕ ਦੇ ਸੁੱਖ ਮਿਲ ਸਕਦੇ ਨੇ, ਸਾਡੀ ਜਨਮਾਂ ਜਨਮਾਂ ਦੀ ਮੁਹਤਾਜੀ ਕੱਟੀ ਜਾ ਸਕਦੀ ਹੈ। ਜਦੋਂ ਵੀ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਕਰਨਾ ਹੈ, ਜਦੋਂ ਵੀ ਗੁਰੂ ਘਰੇ ਜਾਣਾ ਹੈ, ਗੁਰੂ ਸਾਹਿਬ ਜੀ ਤੋਂ ਇਹ ਤਿੰਨ ਮੰਗਾਂ ਜ਼ਰੂਰ ਮੰਗਣੀਆਂ ਹਨ। ਸਤਿਗੁਰ ਸੱਚੇ ਪਾਤਸ਼ਾਹ, ਆਪ ਜੀ ਦੇ ਚਰਨਾਂ ਦਾ ਭਰੋਸਾ ਬਖਸ਼ ਦਿਓ। ਭਰੋਸੇ ਦੀ ਦਾਤ ਮੰਗਣੀ ਹੈ, ਸੇਵਾ ਸਿਮਰਨ ਦੀ ਦਾਤ ਮੰਗਣੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ, ਆਪ ਜੀ ਦੀ ਪਿਆਰੀ ਸੰਗਤ ਦੀ ਸੇਵਾ ਦਾ ਮੌਕਾ ਮਿਲ ਜਾਵੇ, ਸੰਗਤ ਕਰਨ ਦਾ ਮੌਕਾ ਮਿਲ ਜਾਵੇ। ਤਾਂ ਦੇਖਣਾ, ਜਦੋਂ ਇਹ ਚੀਜ਼ਾਂ ਮਿਲ ਗਈਆਂ ਤਾਂ ਫਿਰ ਕੁਝ ਵੀ ਮੰਗਣ ਦੀ ਲੋੜ ਨਹੀਂ ਪੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।